ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਅਸੀਂ ਨੌਵੀਂ ਜਮਾਤ ਦਾ ਨਵਾਂ ਟੌਪਿਕ ਕਰਾਂਗੇ, ਤ੍ਰਿੰਞਣ। ਤ੍ਰਿੰਞਣ ਕਵਿਤਾ ਸਾਡੀ ਸਾਹਿਤਮਾਲਾ ਪੁਸਤਕ ਵਿੱਚ ਦਰਜ ਅੰਮ੍ਰਿਤਾ ਪ੍ਰੀਤਮ ਦੀ ਲਿਖੀ ਹੋਈ ਹੈ। ਸਭੇ ਸਹੇਲੀਆਂ ਬਣ ਬਣ ਆਈਆਂ, ਸੱਜਰੇ ਸਿਰ ਗੁੰਦਾ, ਇੱਕ ਹੱਥ ਚਰਖਾ, ਇੱਕ ਹੱਥ ਪੱਛੀ, ਏਸ ਤ੍ਰਿੰਞਣ ਦੇ ਚਾਅ। ਇਹਨਾਂ ਸਤਰਾਂ ਵਿੱਚ ਅੰਮ੍ਰਿਤਾ ਪ੍ਰੀਤਮ ਕਹਿੰਦੀ ਹੈ ਕਿ ਸਾਰੀਆਂ ਸਹੇਲੀਆਂ ਸੱਜਰੇ ਸਿਰ ਗੁੰਦਵਾ ਕੇ, ਬਣ ਠਣ ਕੇ ਤ੍ਰਿੰਞਣ ਪਾਉਣ ਲਈ ਆਈਆਂ ਹਨ। ਤ੍ਰਿੰਞਣ ਦੇ ਕਾਰਨ ਹੀ ਇੱਕ ਦੇ ਹੱਥ ਵਿੱਚ ਚਰਖਾ ਹੈ ਤੇ ਇੱਕ ਦੇ ਹੱਥ ਵਿੱਚ ਪੂਨੀਆਂ ਹਨ। ਇੱਕ ਨੇ ਚਰਖਾ ਚੁੱਕਿਆ ਹੋਇਆ ਹੈ ਤੇ ਦੂਸਰੀ ਦੇ ਹੱਥ ਵਿੱਚ ਪੂਨੀਆਂ ਦੀ ਪੱਛੀ ਹੈ। ਕਿਸੇ ਨੇ ਪਾਇਆ ਕੋਰਾ ਝੱਗਾ, ਨਿੱਕੀ ਨਿੱਕੀ ਬੂਟੀ ਦਾ, ਕਿਸੇ ਨੇ ਸਿਰ ਤੇ ਲੀੜਾ ਲਿੱਤਾ ਮਹੀਨ ਡੋਰੀਏ ਦਾ। ਇਹਨਾਂ ਸਤਰਾਂ ਵਿੱਚ ਕਵਿੱਤਰੀ ਕਹਿੰਦੀ ਹੈ ਕਿ ਤ੍ਰਿੰਞਣ ਵਿੱਚ ਸ਼ਾਮਿਲ ਹੋਣ ਲਈ ਕਿਸੇ ਕੁੜੀ ਨੇ ਤਾਂ ਨਵਾਂ ਝੱਗਾ ਪਾਇਆ ਹੋਇਆ ਹੈ ਅਤੇ ਕਿਸੇ ਨੇ ਸਿਰ ਉੱਪਰ ਬਰੀਕ ਡੋਰੀਏ ਦਾ ਦੁਪੱਟਾ ਲਿੱਤਾ ਹੋਇਆ ਹੈ। ਅੱਖੀਂ ਕਜਲਾ, ਬੁੱਲ੍ਹ ਦੰਦਾਸਾ, ਹੱਥੀਂ ਮਹਿੰਦੀ ਲਾ, ਬਣ ਬਣ ਪਈਆਂ ਪੈਣ ਬਲੌਰੀ, ਗਜਰੇ ਹੱਥ ਚੜ੍ਹਾ। ਸੋ ਇਹਨਾਂ ਸਤਰਾਂ ਵਿੱਚ ਕਵਿੱਤਰੀ ਕਹਿੰਦੀ ਹੈ ਕਿ ਤ੍ਰਿੰਞਣ ਵਿੱਚ ਚਰਖਾ ਕੱਤਣ ਆਈਆਂ ਇਕੱਠੀਆਂ ਹੋਈਆਂ ਕੁੜੀਆਂ ਜਿਹੜੀਆਂ ਨੇ, ਉਹਨਾਂ ਵਿੱਚੋਂ ਇਹ ਕੁੜੀਆਂ ਅੱਖਾਂ ਵਿੱਚ ਕੱਜਲ ਪਾ ਕੇ, ਦੰਦਾਂ ਉੱਪਰ ਦੰਦਾਸਾ ਮਲ ਕੇ, ਹੱਥਾਂ ਉੱਤੇ ਮਹਿੰਦੀ ਲਾ ਕੇ ਅਤੇ ਬਾਹਾਂ ਵਿੱਚ ਗਜਰੇ ਪਾ ਕੇ ਬਹੁਤ ਹੀ ਸੋਹਣੀਆਂ ਲੱਗ ਰਹੀਆਂ ਹਨ। ਜਿਵੇਂ ਕਿ ਤੁਸੀਂ ਇਸ ਤਸਵੀਰ ਵਿੱਚ ਦੇਖ ਰਹੇ ਹੋ ਕਿ ਇੱਕ ਮੁਟਿਆਰ ਨੇ ਹੱਥਾਂ ਵਿੱਚ ਗਜਰੇ ਪਾਏ ਹੋਏ ਹਨ। ਚਿੱਟੇ ਪੱਟ ਦਾ ਮੋਤੀਆ ਤੇ ਸਾਵੀਆਂ ਡੰਡੀਆਂ ਪਾ, ਕਿਸੇ ਨੇ ਸਿਰ ਤੇ ਪੱਲਾ ਕੀਤਾ ਸੂਈ ਫੁਲਕਾਰੀ ਦਾ। ਅੰਮ੍ਰਿਤਾ ਪ੍ਰੀਤਮ ਆਪਣੀ ਕਵਿਤਾ ਤ੍ਰਿੰਞਣ ਵਿੱਚ ਚਰਖਾ ਕੱਤਣ ਆਈ ਇਕੱਠੀਆਂ ਹੋਈਆਂ ਕੁੜੀਆਂ ਦਾ ਦ੍ਰਿਸ਼ ਪੇਸ਼ ਕਰਦੀ ਹੋਈ ਕਹਿੰਦੀ ਹੈ ਕਿ ਇਹਨਾਂ ਵਿੱਚੋਂ ਇੱਕ ਨੇ ਕੰਨਾਂ ਵਿੱਚ ਇੱਕੋ ਜਿਹੀਆਂ ਡੰਡੀਆਂ ਪਾ ਕੇ ਅਤੇ ਸਿਰ ਉੱਪਰ ਚਿੱਟੇ ਪੱਟ ਦਾ ਜਾਂ ਮੋਤੀਆ ਰੰਗ ਦਾ ਦੁਪੱਟਾ ਲੈ ਕੇ ਆਈਆਂ ਹਨ ਅਤੇ ਕਈਆਂ ਨੇ ਤਾਂ ਸਿਰ ਤੇ ਲਾਲ ਫੁਲਕਾਰੀ ਦਾ ਪੱਲਾ ਲਿਆ ਹੋਇਆ ਹੈ।
ਸਹੇਲੀਆਂ ਦੀ ਸਰਦਾਰ ਹੀਰ ਕੋਈ, ਡੰਡੀ ਝੁਮਕੀ ਪਾ, ਐਧਰ ਸਖੀਆਂ, ਓਧਰ ਸਖੀਆਂ, ਬੈਠੀ ਪੀੜ੍ਹਾ ਡਾਹ। ਸੋ ਇਹਨਾਂ ਦੀ ਜਿਹੜੀ ਤ੍ਰਿੰਞਣ ਨੇ, ਤ੍ਰਿੰਞਣ ਦੀ ਜਿਹੜੀ ਸਰਦਾਰ ਹੀਰ ਹੈ, ਉਹ ਡੰਡੀ ਝੁਮਕੀ ਪਾ ਕੇ, ਡੰਡੀ ਝੁਮਕੀ ਪਾ ਕੇ ਉਹਦੇ ਇੱਧਰ ਵੀ ਤੇ ਦੂਸਰੇ ਪਾਸੇ ਵੀ ਸਹੇਲੀਆਂ ਜਿਹੜੀਆਂ ਹੈ, ਉਹ ਬੈਠੀਆਂ ਹੋਈਆਂ ਹਨ ਅਤੇ ਉਹ ਵਿਚਕਾਰ ਆਪਣਾ ਚਰਖਾ ਜਿਹੜਾ ਹੈ, ਉਹ ਡਾਹ ਕੇ ਬੈਠੀ ਹੋਈ ਹੈ। ਕਿਸੇ ਨੇ ਆਂਦੀ ਪੱਛੀ ਭਰ ਕੇ, ਕਿਸੇ ਨੇ ਆਂਦੀ ਪੱਛੀ ਭਰ ਕੇ ਚੌਲ ਤੇ ਕਣਕ ਭੁਨਾ, ਖੱਖੜੀਆਂ ਦੇ ਬੀ ਭੁਨਾਏ ਕਿਸੇ ਨੇ ਭੱਠੀ ਤੇ ਜਾ। ਇਹਨਾਂ ਵਿੱਚੋਂ ਕੋਈ ਇੱਕ ਕੁੜੀ ਖਾਣ ਲਈ ਕਣਕ ਤੇ ਚੌਲ ਭੁਨਾ ਕੇ ਛਿੱਕੂ ਭਰ ਕੇ ਲਿਆਈ ਹੈ ਅਤੇ ਕਿਸੇ ਨੇ ਭੱਠੀ ਤੋਂ ਖਰਬੂਜਿਆਂ ਦੇ ਬੀ ਭੁਨਾ ਕੇ ਲਿਆਂਦੇ ਹਨ। ਨਿਤ ਨਿਤ ਵਗਦੇ ਰਹਿਣਗੇ ਪਾਣੀ, ਨਿਤ ਨਿੱਤਨ ਪੱਤਣ ਤੇ ਮੇਲਾ। ਕਵਿੱਤਰੀ ਕਹਿੰਦੀ ਹੈ, ਨਦੀਆਂ ਵਿੱਚ ਹਰ ਵੇਲੇ, ਨਦੀਆਂ ਵਿੱਚ ਹਰ ਰੋਜ਼ ਪਾਣੀ ਵਗਦੇ ਰਹਿਣਗੇ। ਹਰ ਰੋਜ਼ ਨਦੀ ਦੇ ਕੰਢੇ ਉੱਪਰ ਜਾਣ ਵਾਲੇ ਲੋਕਾਂ ਦਾ ਮੇਲਾ ਲੱਗਾ ਰਹੇਗਾ। ਇਸ ਤਰ੍ਹਾਂ ਤ੍ਰਿੰਞਣ ਵੀ ਹਮੇਸ਼ਾ ਲੱਗੇ ਹੀ ਰਹਿਣਗੇ। ਬਚਪਨ ਨਿਤ ਜਵਾਨੀ ਬਣਦਾ, ਨਿਤ ਕੱਤਣ ਦਾ ਵੇਲਾ। ਇਹਨਾਂ ਸਤਰਾਂ ਵਿੱਚ ਮੁਟਿਆਰ ਅੰਮ੍ਰਿਤਾ ਪ੍ਰੀਤਮ ਕਹਿੰਦੀ ਹੈ ਕਿ ਹਰ ਮੁਟਿਆਰ ਦਾ ਬਚਪਨ ਜਵਾਨੀ ਵਿੱਚ ਵਟਦਾ ਰਹੇਗਾ ਅਤੇ ਤ੍ਰਿੰਞਣ ਵਿੱਚ ਕੁੜੀਆਂ ਦੀਆਂ ਇਕੱਠੀਆਂ ਹੋ ਕੇ ਚਰਖਾ ਕੱਤਣ ਦਾ ਕੰਮ ਵੀ ਹਰ ਸਾਲ ਚੱਲਦਾ ਰਹੇਗਾ। ਜੋ ਪਾਣੀ ਅੱਜ ਪੱਤਣੋਂ ਲੰਘੇ, ਫੇਰ ਨਾ ਆਵੇ ਭਲਕੇ, ਬੇੜੀ ਦਾ ਧੂਰ ਤ੍ਰਿੰਞਣ ਦੀਆਂ ਕੁੜੀਆਂ, ਫੇਰ ਨਾ ਬੈਠਣ ਰਲ ਕੇ। ਕਹਿੰਦੇ ਕਿ ਜਿਹੜਾ ਪਾਣੀ ਇੱਕ ਵਾਰ ਦਰਿਆ ਦੇ ਪੱਤਣ ਪਿੱਛੋਂ ਲੰਘ ਜਾਂਦਾ ਹੈ, ਉਹ ਮੁੜ ਕੇ ਕਦੀ ਵੀ ਉੱਥੋਂ ਦੀ ਦੁਬਾਰਾ ਨਹੀਂ ਲੰਘਦਾ। ਇਸੇ ਪ੍ਰਕਾਰ ਜਿਹੜੀਆਂ ਤ੍ਰਿੰਞਣ ਦੀਆਂ ਸਹੇਲੀਆਂ ਵਿਆਹੀਆਂ ਜਾਣ ਮਗਰੋਂ ਮੁੜ ਕੇ ਕਦੀ ਵੀ ਇਕੱਠੀਆਂ ਨਹੀਂ ਹੁੰਦੀਆਂ। ਜਿਹੜੇ ਮੁਸਾਫਿਰ ਬੇੜੀ ਦੇ ਪੂਰ ਵਿੱਚ ਅੱਜ ਇਕੱਠੇ ਹੋਏ ਹਨ, ਉਹ ਮੁੜ ਕੇ ਕਦੇ ਵੀ ਇਕੱਠੇ ਨਹੀਂ ਹੁੰਦੇ। ਸੋ ਇਸ ਤਰ੍ਹਾਂ ਅੰਮ੍ਰਿਤਾ ਪ੍ਰੀਤਮ ਕਹਿੰਦੀ ਹੈ ਕਿ ਤ੍ਰਿੰਞਣ ਵਿੱਚ ਮਿਲ ਕੇ ਚਰਖਾ ਕੱਤਣ ਵਾਲੀਆਂ ਕੁੜੀਆਂ ਵਿਆਹੀਆਂ ਜਾਣ ਮਗਰੋਂ ਛੇਤੀ ਇਕੱਠੀਆਂ ਨਹੀਂ ਹੁੰਦੀਆਂ। ਸੋ ਇਹ ਸੀ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਤ੍ਰਿੰਞਣ।